ਰੰਗ ਫੁੱਲ ਨੀ ਮਨਮੋਹਣਾ ਕਿਤਾਬ ਵਰਗਾ। ਕਿਤਾਬਾਂ ਹਰ ਵੇਲੇ ਦਿਲਬਰ ਸਾਥ ਦਿੰਦੀਆਂ, ਕੋਈ ਦੋਸਤ ਨਹੀਂ ਹੋਣਾ ਕਿਤਾਬ ਵਰਗਾ। ਚੁੱਪ ਰਹਿ ਕੇ ਵੀ ਬੋਲਦੀਆਂ ਕਿਤਾਬਾਂ, ਵਰਕੇ ਜ਼ਿੰਦਗੀ ਦੇ ਖੋਲਦੀਆਂ ਕਿਤਾਬਾਂ। ਸਦੀਆਂ ਦੇ ਇਤਿਹਾਸ ਵਿੱਚ ਮਹਿਫੂਜ਼ ਕਿਤਾਬਾਂ ਦੇ, ਸਮੁੱਚੀ ਜ਼ਿੰਦਗੀ ਵਿੱਚ ਮੌਜੂਦ ਕਿਤਾਬਾਂ ਦੇ, ਸਮੁੱਚੀ ਜ਼ਿੰਦਗੀ ਵਿੱਚ ਮੌਜੂਦ ਕਿਤਾਬਾਂ ਦੇ। ਕਈ ਕਿਤਾਬਾਂ ਤੋੜ ਦਿੰਦੀਆਂ ਦੁੱਖ ਨੇ, ਕਈ ਕਿਤਾਬਾਂ ਲਾਹ ਦਿੰਦੀਆਂ ਭੁੱਖ ਨੇ। ਹਰ ਬੰਦੇ ਦਾ ਵਿੱਚ ਵਜੂਦ ਕਿਤਾਬਾਂ ਦੇ, ਸਮੁੱਚੀ ਜ਼ਿੰਦਗੀ ਵਿੱਚ ਮੌਜੂਦ ਕਿਤਾਬਾਂ ਦੇ। ਕਈ ਕਿਤਾਬਾਂ ਸੁੱਤੀ ਕੌਮ ਜਗਾ ਦਿੰਦੀਆਂ, ਕਈ ਕਿਤਾਬਾਂ ਤਖਤ ਵੀ ਪਲਟਾ ਦਿੰਦੀਆਂ। ਗੋਲੀ ਸਿੱਕਾ ਨਾ ਵਿੱਚ ਬਰੂਦ ਕਿਤਾਬਾਂ ਦੇ, ਸਮੁੱਚੀ ਜ਼ਿੰਦਗੀ ਵਿੱਚ ਮੌਜੂਦ ਕਿਤਾਬਾਂ ਦੇ। ਵਾਰਤਕ, ਨਾਵਲ, ਕਹਾਣੀ ਗੱਲ ਕਰਨ ਕਿਤਾਬਾਂ ਦੀ, ਵਾਰਤਕ, ਨਾਵਲ, ਕਹਾਣੀ ਗੱਲ ਕਰਨ ਕਿਤਾਬਾਂ ਦੀ। ਗਜ਼ਲ, ਕਵਿਤਾ, ਗੀਤ ਬੈਠੇ ਸ਼ਰਨ ਕਿਤਾਬਾਂ ਦੀ। ਸ਼ਬਦ ਕੋਸ਼ ਪਿੰਗਲ ਵਿੱਚ ਅਰੂਜ ਕਿਤਾਬਾਂ ਦੇ, ਸਮੁੱਚੀ ਜ਼ਿੰਦਗੀ ਵਿੱਚ ਮੌਜੂਦ ਕਿਤਾਬਾਂ ਦੇ। ਸਭ ਚੀਜ਼ਾਂ ਨਾਲੋਂ ਚੰਗਾ ਸਾਥ ਕਿਤਾਬਾਂ ਦਾ, ਦਿਲਬਰ ਨੇ ਤੱਤ ਕੱਢਿਆ ਆਪ ਕਿਤਾਬਾਂ ਦਾ। ਬਸ਼ਰਤੇ ਨਾ ਪਾਈਏ ਵਿੱਚ ਖਰੂਦ ਕਿਤਾਬਾਂ ਦੇ, ਸਮੁੱਚੀ ਜ਼ਿੰਦਗੀ ਵਿੱਚ ਮੌਜੂਦ ਕਿਤਾਬਾਂ ਦੇ। ਬਹੁਤ ਬਹੁਤ ਧੰਨਵਾਦ।